ਕਿਹੜਾ ਕਰੂ ਕਮਾਲ? ਖੁਸ਼ੀ ਦੁੱਗਾ ਵਾਲਾ, ਦੁੱਗਾ ਵਾਲਾ।
ਏ ਆਓ ਦੁੱਗਾ ਵਾਲਾ, ਖੁਸ਼ੀ, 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 ਦੁੱਗਾ ਵਾਲਾ ਖੁਸ਼ੀ, ਦੁੱਗਾ ਵਾਲਾ ਖੁਸ਼ੀ।
ਤਾੜੀਆਂ, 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 ਤਾੜੀਆਂ। ਖੁਸ਼ੀ, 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 ਖੁਸ਼ੀ ਤੇ ਲਾਲੀ। ਓਏ ਕੀ ਸਵਾਦ ਹੈ ਕੋਟ ਫੱਤੇ ਵਾਲਿਓ।
ਆਓ ਸਿਰਾ ਹੋਇਆ ਪਿਆ।
ਤਾੜੀਆਂ ਘਰੇ ਨਹੀਂ ਲਿਜਾਣੀਆਂ, ਤਾੜੀਆਂ ਓਏ ਘਰੇ ਨਹੀਂ ਲਿਜਾਣੀਆਂ, ਓਏ ਇੱਥੇ ਮਾਰੋ।
ਆ ਫਿਰ ਖੁਸ਼ੀ ਤੋਂ ਆਸ਼ੀਰਵਾਦ ਲੈ ਕੇ ਆਇਆ ਮਹਾਨ ਖਿਡਾਰੀ ਤੋਂ। ਖੁਸ਼ੀ ਦੇ ਆਸ਼ੀਰਵਾਦ ਨੌਜਵਾਨ ਹੈ। ਆ ਤੇਰੇ ਪਿੱਛੇ ਇੱਕ ਛੋਟਾ ਜਿਹਾ ਬੱਚਾ ਆਇਆ, ਭੱਜ ਕੇ ਆਇਆ, ਕਹਿੰਦਾ ਮੈਂ ਖੁਸ਼ੀ ਬਾਰੇ ਬੋਲਣਾ ਹੈ। ਇਹ ਸਰਬਰਾਮ ਹੈ ਔਰ ਬੜਾ ਦੁਖਾਂਤ ਹੋਇਆ ਇਸ ਨੌਜਵਾਨ ਦੇ ਪਰਿਵਾਰ ਦੇ ਵਿੱਚ। ਪਿਛਲੇ ਦਿਨੀਂ ਇਹਦੇ ਫਾਦਰ ਸਾਹਿਬ ਮੇਰੇ ਵੀਰੋ ਇਸ ਦੁਨੀਆ ਤੋਂ ਚਲੇ ਗਏ ਨੇ ਔਰ ਬੜਾ ਅਫਸੋਸ ਹੋਇਆ ਹੈ। ਬੜੇ ਹੀ ਲੋੜਵੰਦ ਪਰਿਵਾਰ ਦਾ, ਮੈਂ ਗਰੀਬ ਨਹੀਂ ਕਹੂੰਗਾ, ਬੜੇ ਲੋੜਵੰਦ ਪਰਿਵਾਰ ਦਾ ਇਹ ਨੌਜਵਾਨ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਨੌਜਵਾਨ ਬਾਰੇ ਵੀ ਜ਼ਰੂਰ ਸੋਚਣਾ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ।